ਦੋਸਤੋ, ਆਪਣੀ ਗੱਲਬਾਤ ਦਾ ਵਿਸ਼ਾ ਹੈ ਜੰਡ ਵਾਲਾ ਬਾਬਾ। ਪੰਜਾਬ ਦਾ ਅਜਿਹਾ ਕੋਈ ਵੀ ਪਿੰਡ ਨਹੀਂ ਹੋਵੇਗਾ ਜਿਸ ਪਿੰਡ ਵਿੱਚ ਜੰਡ ਵਾਲਾ ਬਾਬਾ ਨਾ ਹੋਵੇ। ਇਸ ਬਾਬੇ ਨੂੰ ਆਮ ਤੌਰ 'ਤੇ ਖੇਤਰਪਾਲ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਸ਼ਹਿਰਾਂ ਵਿੱਚ ਵੀ ਬਾਬਾ ਖੇਤਰਪਾਲ ਦੇ ਮੰਦਰ ਦੇਖੇ ਜਾ ਸਕਦੇ ਹਨ। ਇਸ ਬਾਬੇ ਨੂੰ ਮੰਨਣ ਵਾਲੇ ਲੋਕ ਆ ਕੇ ਇਸ ਜੰਡ ਰੂਪੀ ਬਾਬੇ ਦੇ ਦੁਆਲੇ ਲਾਲ ਕੱਪੜਾ ਲਪੇਟ ਦਿੰਦੇ ਹਨ ਤੇ ਇਸ ਥੱਲੇ ਬਣੀ ਇੱਟਾਂ ਦੀ ਮਟੀ ਕੋਲ ਦੀਵਾ ਜਗਾ ਕੇ ਮੱਥਾ ਟੇਕਦੇ ਹਨ। ਇਹ ਜੰਡ ਵਾਲਾ ਬਾਬਾ ਸਿਰਫ ਚੌਲਾਂ ਦੀ ਦੇਗ ਹੀ ਮਨਜ਼ੂਰ ਕਰਦਾ ਹੈ। ਸਾਲ ਦੇ ਕੁਝ ਖਾਸ ਦਿਨ ਵੀ ਹੁੰਦੇ ਹਨ, ਜਿਨ੍ਹਾਂ ਦਿਨਾਂ ਵਿੱਚ ਜੰਡ ਵਾਲੇ ਬਾਬੇ ਕੋਲ ਸ਼ਰਧਾਲੂਆਂ ਦੀ ਬਹੁਤ ਭੀੜ ਲੱਗੀ ਹੁੰਦੀ ਹੈ। ਹੁਣ ਤਾਂ ਇਸ ਬਾਬੇ ਦੇ ਸ਼ਰਧਾਲੂ ਪੈਸੇ ਇਕੱਠੇ ਕਰਕੇ ਇਸ ਬਾਬੇ ਦੀ ਜਗ੍ਹਾ ਕੋਲ ਜਲੇਬੀਆਂ ਅਤੇ ਪੂਰੀਆਂ ਦੇ ਲੰਗਰ ਵੀ ਲਗਾਉਣ ਲੱਗ ਪਏ ਹਨ। ਲੰਗਰ ਵਾਲੇ ਦਿਨ ਡੀਜੇ ਲਾ ਕੇ ਬਾਬੇ ਦੀ ਜਗ੍ਹਾ ਕੋਲ ਰੌਣਕ ਵਧਾਈ ਜਾਂਦੀ ਹੈ ਅਤੇ ਸੁੱਖਾਂ ਸੁੱਖੀਆਂ ਜਾਂਦੀਆਂ ਹਨ। ਅਸਲ ਵਿੱਚ ਜੇਕਰ ਹੁਣ ਅਸੀਂ ਥੋੜ੍ਹਾ ਜਿਹਾ ਦਿਮਾਗ ਲਾ ਕੇ ਸੋਚੀਏ ਤਾਂ ਇਹ ਕਿਹੋ ਜਿਹਾ ਬਾਬਾ ਹੈ ਜੋ ਜੰਡ ਉੱਪਰ ਰਹਿੰਦਾ ਹੈ। ਜੰਡ ਇੱਕ ਸਦੀਆਂ ਪੁਰਾਣਾ ਕੰਡਿਆਂ ਵਾਲਾ ਦਰਖਤ ਹੈ, ਜਿਸ ਦੇ ਕੰਡੇ ਇੰਨੇ ਭੈੜੇ ਹੁੰਦੇ ਹਨ ਕਿ ਜੇਕਰ ਇੱਕ ਵਾਰ ਇਸ ਦਾ ਕੰਡਾ ਪੈਰ ਵਿੱਚ ਖੁੱਭ ਜਾਵੇ ਤਾਂ ਬੰਦਾ ਪੈਰਾਂ ਦਾ ਆਰੀ ਹੋ ਜਾਂਦਾ ਹੈ। ਇੰਨੇ ਕੰਡਿਆਂ ਵਾਲੇ ਦਰਖਤ ਉੱਪਰ ਬਾਬੇ ਨੂੰ ਨੀਂਦ ਕਿਵੇਂ ਆਉਂਦੀ ਹੋਵੇਗੀ? ਕੰਡਿਆਂ ਤੋਂ ਬਿਨਾਂ ਜੰਡ ਉੱਪਰ ਕਾਲੇ ਕੀੜੇ ਵੀ ਬਹੁਤ ਰਹਿੰਦੇ ਹਨ। ਤੁਸੀਂ ਸਿਰਫ ਇੱਕ ਵਾਰ ਕੀੜਿਆਂ ਦੇ ਭੌਣ ਕੋਲ ਖੜ੍ਹ ਜਾਵੋ ਤਾਂ ਕਾਲੇ ਕੀੜੇ ਤੁਹਾਡੀਆਂ ਲੱਤਾਂ ਖਾ ਜਾਣਗੇ। ਪਰ ਇਹ ਕਾਲੇ ਕੀੜੇ ਬਾਬਾ ਜੀ ਦੇ ਕਿਉਂ ਨਹੀਂ ਲੜਦੇ? ਅਸਲ ਵਿੱਚ ਕੋਈ ਬਾਬਾ ਹੈ ਹੀ ਨਹੀਂ। ਉਸ ਦੇ ਨਾ ਕੋਈ ਕੰਡਾ ਵੱਜਦਾ ਹੈ ਅਤੇ ਨਾ ਕੋਈ ਉਸ ਦੇ ਕੀੜਾ ਲੜਦਾ ਹੈ, ਕਿਉਂਕਿ ਜੇਕਰ ਬਾਬਾ ਹੋਵੇ ਤਾਂ ਫੇਰ ਹੀ ਉਸ ਦੇ ਕੰਡੇ ਵੱਜਣ ਜਾਂ ਕੋਈ ਕੀੜਾ ਲੜੇ।
ਦੋਸਤੋ, ਬਾਬਾ ਨਾਨਕ ਜੀ ਨੇ ਆਪਣੀਆਂ ਪ੍ਰਚਾਰ ਫੇਰੀਆਂ ਦੇ ਦੌਰਾਨ ਲਗਭਗ 45,000 ਕਿਲੋਮੀਟਰ ਦੀ ਯਾਤਰਾ ਕੀਤੀ। ਆਪਣੀਆਂ ਯਾਤਰਾ ਦੇ ਦੌਰਾਨ ਬਸ ਸਾਨੂੰ ਉਹਨਾਂ ਨੇ ਇਹੋ ਜਿਹੇ ਭਰਮ ਭੁਲੇਖਿਆਂ ਤੋਂ ਸਾਨੂੰ ਉਹਨਾਂ ਨੇ ਕੱਢਣ ਦੀ ਕੋਸ਼ਿਸ਼ ਕੀਤੀ ਹੈ, ਪਰ ਸਾਨੂੰ ਉਹ ਜਿਸ ਜਗ੍ਹਾ ਉੱਪਰ ਖੜ੍ਹੇ ਕਰ ਗਏ ਸਨ, ਅਸੀਂ 10 ਕਦਮਾਂ ਅੱਗੇ ਜਾਣ ਦੀ ਬਜਾਏ 10 ਕਦਮਾਂ ਪਿੱਛੇ ਚਲੇ ਗਏ, ਮੁੜ ਆਏ ਹਾਂ। ਅੱਜ ਦੀ ਘੜੀ ਮਨੁੱਖ ਤਰੱਕੀ ਕਰਕੇ ਚੰਦ ਉੱਪਰ ਪਹੁੰਚ ਗਿਆ ਹੈ, ਪਰ ਅਸੀਂ ਉੱਪਰ ਜਾਣ ਦੀ ਬਜਾਏ ਅਸੀਂ ਧਰਤੀ ਵਿੱਚ ਗਰਕ ਰਹੇ ਹਾਂ। ਸਾਡੀ ਗੁਰਬਾਣੀ ਵੀ ਕਿਸੇ ਦਰਖਤ, ਪਾਣੀ ਜਾਂ ਕਿਸੇ ਬਿਲਡਿੰਗ ਵਿੱਚ ਕਿਸੇ ਕਿਸਮ ਦੀ ਸ਼ਕਤੀ ਨੂੰ ਮਾਨਤਾ ਨਹੀਂ ਦਿੰਦੀ। ਕੀ ਪਤਾ ਸਾਡੀ ਬੁੱਧੀ ਨੂੰ ਕੀ ਹੋਇਆ ਹੈ ਕਿ ਅਸੀਂ ਪੜ੍ਹ ਲਿਖ ਕੇ ਵੀ ਜੰਡ ਵਾਲੇ ਬਾਬੇ ਦਾ ਖਹਿੜਾ ਨਹੀਂ ਛੱਡਦੇ। ਜਦ ਬਾਬਾ ਨਾਨਕ ਜੀ ਹਰਿਦੁਆਰ ਵਿਖੇ ਲੋਕਾਂ ਨੂੰ ਦੇਖ ਰਿਹਾ ਸੀ ਕਿ ਕੁਝ ਲੋਕ ਸੂਰਜ ਨੂੰ ਪਾਣੀ ਦੇ ਰਹੇ ਹਨ, ਤਾਂ ਉਸ ਵਕਤ ਅਮਰੀਕਾ ਤੇ ਜਾਪਾਨ ਵਰਗੇ ਦੇਸ਼ਾਂ ਵਿੱਚ ਖੋਜਾਂ ਸ਼ੁਰੂ ਹੋ ਗਈਆਂ ਸਨ। ਇਹੀ ਕਾਰਨ ਹੈ ਕਿ ਅਸੀਂ ਬਾਹਰਲੇ ਦੇਸ਼ਾਂ ਨਾਲੋਂ 100 ਸਾਲ ਪਿੱਛੇ ਹਾਂ। ਇਹ ਸਾਰੇ ਮੁਲਕ ਸਾਡੇ ਭਾਰਤ ਨੂੰ ਹੀ ਲੁੱਟ ਕੇ ਅਮੀਰ ਬਣੇ ਹਨ। 18ਵੀਂ ਸਦੀ ਵਿੱਚ ਅਮਰੀਕਾ ਕੋਲ ਆਪਣੇ ਖਾਣ ਜੋਗੇ ਦਾਣੇ ਨਹੀਂ ਸਨ, ਜਿਹੜਾ ਅੱਜ ਪੂਰੀ ਦੁਨੀਆ ਵਿੱਚ ਆਪਦੀ ਧੌਂਸ ਜਮਾਈ ਬੈਠਾ ਹੈ। ਸੋ ਦੋਸਤੋ, ਇਹ ਜਿਹੜੀ ਆਪਣੇ ਦੇਸ਼ ਦੀ ਜ਼ਮੀਨ ਹੈ, ਇੰਨੀ ਉਪਜਾਊ ਜ਼ਮੀਨ, ਇਹੋ ਜਿਹੀਆਂ ਰੁੱਤਾਂ, ਇਹੋ ਜਿਹੇ ਮੌਸਮ ਪੂਰੀ ਦੁਨੀਆ ਵਿੱਚ ਨਹੀਂ ਹਨ। ਪਰ ਅਸੀਂ ਹੈ ਸਭ ਤੋਂ ਗਰੀਬ। ਜੇਕਰ ਅਸੀਂ ਅਜੇ ਵੀ ਇਸੇ ਤਰ੍ਹਾਂ ਅੰਧ ਵਿਸ਼ਵਾਸ ਵਿੱਚ ਫਸੇ ਰਹੇ, ਜੰਡਾਂ ਨੂੰ ਪੂਜਦੇ ਰਹੇ, ਪਿੱਪਲਾਂ ਨੂੰ ਪੂਜਦੇ ਰਹੇ, ਬਿਲਡਿੰਗਾਂ ਨੂੰ ਪੂਜਦੇ ਰਹੇ, ਤਾਂ ਸਾਡੀ ਹਾਲਤ ਹੋਰ ਵੀ ਇਸ ਤੋਂ ਵੱਧ ਨਿੱਘਰਦੀ ਚਲੀ ਜਾਵੇਗੀ। ਸੋ ਆਓ ਆਪਾਂ ਆਪਣੇ ਮਨ ਦੇ ਵਹਿਮ ਭਰਮ ਦੂਰ ਕਰਕੇ ਇੱਕ ਵਿਗਿਆਨਕ ਸੋਚ ਰੱਖੀਏ।
ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਵਧੀਆ ਇਨਸਾਨ ਬਣਾਈਏ, ਉਹਨਾਂ ਨੂੰ ਅੰਧ ਵਿਸ਼ਵਾਸ ਚੋਂ ਕੱਢੀਏ, ਤਾਂ ਫੇਰ ਹੀ ਅਸੀਂ ਕੁਝ ਤਰੱਕੀ ਕਰ ਸਕਦੇ ਹਾਂ। ਨਹੀਂ ਤਾਂ ਜੇਕਰ ਅਸੀਂ ਇਸੇ ਤਰ੍ਹਾਂ ਅੰਧ ਵਿਸ਼ਵਾਸ ਵਿੱਚ ਫਸੇ ਰਹੇ, ਜੰਡਾਂ ਨੂੰ ਪੂਜਦੇ ਰਹੇ, ਪਿੱਪਲਾਂ ਨੂੰ ਪੂਜਦੇ ਰਹੇ, ਬਿਲਡਿੰਗਾਂ ਨੂੰ ਪੂਜਦੇ ਰਹੇ, ਤਾਂ ਹੋ ਸਕਦਾ ਹੈ ਕਿ ਸਾਡੀ ਹਾਲਤ ਹੋਰ ਵੀ ਦਿਨ ਬ ਦਿਨ ਮਾੜੀ ਹੁੰਦੀ ਚਲੀ ਜਾਵੇ। ਸੋ ਵੀਡੀਓ ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ subscribe ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਸਤਿ ਸ੍ਰੀ ਅਕਾਲ।